ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ 18। ਅਮਰੀਕਾ ਤੇ ਕੈਨੇਡਾ ਦੀ ਮੇਰੀ ਤੀਜੀ ਆਪਰੇਸ਼ਨਲ ਯਾਤਰਾ, ਭਾਗ 2। ਇੱਕ ਚੰਗਾ ਕੰਮ ਖਤਮ ਅਤੇ ਇੱਕ ਦੁਖਦਾਈ ਫੈਸਲਾ। ਟੋਰਾਂਟੋ ਵਿੱਚ ਇੱਕ ਰਾਤ ਬਿਤਾਉਣ ਤੋਂ ਬਾਅਦ ਮੈਂ 25 ਸਤੰਬਰ ਦੀ ਸਵੇਰ ਨੂੰ ਨਿਊਯਾਰਕ ਪਹੁੰਚਿਆ ਤੇ ਮੈਡੀਸਨ ਐਵਨਿਊ ਵਿੱਚ ਸਥਿਤ ਉੱਚ ਪੱਧਰੀ ਅਤੇ ਸਹੂਲਤਾਂ ਨਾਲ ਲੈਸ ਹੋਟਲ ਹੈਲਮਸਲੇ ਪੈਲੇਸ, ਜਿੱਥੇ ਪ੍ਰਧਾਨ ਮੰਤਰੀ ਅਤੇ ਉਸ ਦਾ ਵਫਦ ਠਹਿਰਿਆ ਸੀ, ਦੇ ਨੇੜੇ ਇੱਕ ਹੋਟਲ ਵਿੱਚ ਠਹਿਰਿਆ। ਸਾਈਪਰਸ ਅਤੇ ਗ੍ਰੀਸ ਦੇ ਆਪਣੇ ਸਰਕਾਰੀ ਦੌਰਿਆਂ ਦੇ 4 ਦਿਨ ਯਾਨੀ 20 ਤੋਂ 24 ਸਤੰਬਰ ਬਿਤਾਉਣ ਅਤੇ 25 ਸਤੰਬਰ ਨੂੰ ਪੈਰਿਸ ਵਿਖੇ ਸੰਖੇਪ ਠਹਿਰਾਅ ਤੋਂ ਬਾਅਦ ਇੰਦਰਾ ਗਾਂਧੀ ਅਤੇ ਉਹਨਾਂ ਦਾ ਵਫਦ 26 ਸਤੰਬਰ ਨੂੰ ਦੇਰ ਸ਼ਾਮ JFK ਹਵਾਈ ਅੱਡੇ ਤੇ ਪਹੁੰਚਿਆ। ਇੰਦਰਾ ਗਾਂਧੀ ਦੀ ਪਿਛਲੇ ਸਾਲ ਦੀ ਸਰਕਾਰੀ ਯਾਤਰਾ ਦੇ ਮੁਕਾਬਲੇ ਹਵਾਈ ਅੱਡੇ ਤੇ ਸਵਾਗਤ ਕੁਝ ਢਿੱਲਾ ਜਿਹਾ ਸੀ। ਇੰਡੀਅਨ ਐਕਸਪ੍ਰੈਸ ਦੇ GS Chawla ਸਮੇਤ ਸਿਰਫ ਦੋ ਭਾਰਤੀ ਪੱਤਰਕਾਰ ਹੀ ਉਹਨਾਂ ਨਾਲ ਉਡਾਨ ਯਾਨੀ ਫਲਾਈਟ ਵਿੱਚ ਸਨ। ਪਿਛਲੇ ਸਾਲ ਉਹਨਾਂ ਦੀ ਸੁਰੱਖਿਆ ਦੇ ਇੰਚਾਰਜ ਤਿੰਨ ਸੀਨੀਅਰ IB ਅਧਿਕਾਰੀਆਂ ਦੇ ਪੂਰੇ ਦਸਤੇ ਤੋਂ ਉਲਟ ਇਸ ਵਾਰ ਸਿਰਫ ਇੱਕ ਅਧਿਕਾਰੀ ਰਤਨ ਸਹਿਗਲ ਆਪਣੇ ਸਹਾਇਕ ਅਮਲੇ ਨਾਲ ਮੌਜੂਦ ਸਨ। ਨਿਊਯਾਰਕ ਵਿੱਚ ਇੰਦਰਾ ਦੇ ਪੂਰੇ ਠਹਿਰਾਅ ਦੌਰਾਨ ਉਹਨਾਂ ਦੇ ਆਉਣ ਦਾ ਜਾਂ ਉਹਨਾਂ ਦੀਆਂ ਗਤੀਵਿਧੀਆਂ ਨੂੰ ਸ਼ਾਇਦ ਹੀ ਪ੍ਰੈਸ ਕਵਰੇਜ ਮਿਲੀ ਹੋਵੇ। ਇੱਥੋਂ ਤੱਕ ਕਿ UNGA ਵਿੱਚ ਉਹਨਾਂ ਦੇ ਭਾਸ਼ਣ ਨੂੰ ਵੀ ਸਥਾਨਕ ਪ੍ਰੈਸ ਵੱਲੋਂ ਕਵਰ ਨਹੀਂ ਕੀਤਾ ਗਿਆ ਸੀ। ਹੋਟਲ ਪਹੁੰਚਣ ਤੋਂ ਕੁਝ ਸਮੇਂ ਬਾਅਦ ਮੈਨੂੰ ਇੰਦਰਾ ਗਾਂਧੀ ਦੇ ਨਿਊਯਾਰਕ ਦੇ ਦੌਰੇ ਦੇ ਪ੍ਰੋਗਰਾਮ ਦੀ ਕਾਪੀ ਮਿਲੀ। 28 ਸਤੰਬਰ ਨੂੰ UNGA ਵਿੱਚ ਉਹਨਾਂ ਦੇ ਭਾਸ਼ਣ ਤੋਂ ਇਲਾਵਾ ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਰੋਨਾਲਡ ਰੀਗਨ ਨੂੰ ਮਿਲਣਾ ਸੀ ਅਤੇ 27 ਤੇ 29 ਸਤੰਬਰ ਨੂੰ ਗੁੱਟ ਨਿਰਲੇਪ ਅੰਦੋਲਨ ਯਾਨੀ NAM ਦੇਸ਼ਾਂ ਦੇ 24 ਨੇਤਾਵਾਂ ਦੇ ਦੋ ਗੈਰ ਰਸਮੀ ਇਕੱਠਾਂ ਦੀ ਪ੍ਰਧਾਨਗੀ ਕਰਨੀ ਸੀ। ਕੁਝ ਪ੍ਰੈਸ ਇੰਟਰਵਿਊ ਵੀ ਰੱਖੇ ਗਏ ਸਨ। ਇਸ ਵਾਰ ਇੰਦਰਾ ਨੇ ਭਾਰਤੀ ਪ੍ਰੈਸ ਦੇ ਅਮਰੀਕਾ ਸਥਿਤ ਮੈਂਬਰਾਂ ਨੂੰ ਸੰਬੋਧਨ ਕਰਨਾ ਸੀ, ਜਿਨ੍ਹਾਂ ਨੂੰ ਉਹ ਆਪਣੀ ਪਿਛਲੀ ਯਾਤਰਾ ਦੌਰਾਨ ਇੱਕ ਸਮੂਹ ਵਜੋਂ ਨਹੀਂ ਮਿਲ ਸਕੀ ਸੀ। ਇਸ ਦੇ ਨਾਲ ਹੀ ਸੰਪਾਦਕਾਂ ਨਾਲ ਗੱਲਬਾਤ ਦੇ ਕੁਝ ਪ੍ਰੋਗਰਾਮ ਸਨ। ਕੁਝ ਸਮੂਹਾਂ ਅਤੇ ਦੋਸਤਾਂ ਨਾਲ ਰਾਤ ਦੇ ਖਾਣੇ ਦਾ ਪ੍ਰੋਗਰਾਮ ਸੀ। ਸਥਾਨਕ ਭਾਰਤੀ ਭਾਈਚਾਰੇ ਦੇ ਪ੍ਰਮੁੱਖ ਵਿਅਕਤੀਆਂ ਨੂੰ ਸੰਬੋਧਨ ਕਰਨਾ ਸੀ। ਜਵਾਹਰ ਲਾਲ ਨਹਿਰੂ ਤੇ ਆਧਾਰਿਤ ਇੱਕ ਫੋਟੋ ਪ੍ਰਦਰਸ਼ਨੀ ਦਾ ਉਦਘਾਟਨ ਕਰਨਾ ਸੀ। ਕੋਈ ਸ਼ੋਅ ਦੇ ਦੌਰੇ ਅਤੇ ਖਰੀਦਦਾਰੀ ਕਰਨੀ ਸੀ। 27 ਸਤੰਬਰ ਦੀ ਸਵੇਰ ਨੂੰ ਮੈਂ ਨਿਊਯਾਰਕ ਵਿੱਚ ਭਾਰਤ ਦੇ ਕੌਂਸਲ ਜਨਰਲ CGI ਦੇ ਦਫ਼ਤਰ ਦਾ ਦੌਰਾ ਕੀਤਾ, ਇਹ ਦੇਖਣ ਲਈ ਕਿ ਕੀ ਮੈਂ ਉੱਥੇ ਮੇਰੇ ਕਿਸੇ ਜਾਣਕਾਰ ਨੂੰ ਮਿਲ ਸਕਦਾ ਸਾਂ। ਪਹੁੰਚਣ ਤੇ ਮੈਂ ਦੇਖਿਆ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਦੌਰੇ ਦੇ ਸੰਬੰਧ ਵਿੱਚ ਉੱਥੇ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ ਹੋਇਆ ਸੀ। ਕੈਨੇਡਾ ਵਿੱਚ ਭਾਰਤੀ ਹਾਈ ਕਮਿਸ਼ਨਰ ਸ਼ਿਵਰਾਮ ਕ੍ਰਿਸ਼ਨਨ ਨੂੰ ਮਿਲਣ ਤੋਂ ਇਲਾਵਾ, ਜੋ ਨਿਊਯਾਰਕ ਵਿੱਚ ਪਹੁੰਚੇ ਹੋਏ ਸਨ, ਮੈਂ ਕੇਸੀ ਸਿੰਘ IFS 1974 ਨੂੰ ਵੀ ਮਿਲਿਆ, ਜੋ CGI ਵਿੱਚ ਚਾਂਸਰੀ ਦੇ ਮੁਖੀ, HOC ਅਤੇ ਆਰਥਿਕ ਸਬੰਧਾਂ ਦੇ ਇੰਚਾਰਜ ਕੌਂਸਲ ਵਜੋਂ ਤਾਇਨਾਤ ਸਨ। ਅਸੀਂ ਦੋਵੇਂ ਪਟਿਆਲੇ ਤੋਂ ਹਾਂ ਅਤੇ ਸਾਡੇ ਪਰਿਵਾਰ ਇੱਕ ਦੂਜੇ ਨੂੰ ਜਾਣਦੇ ਸਨ। ਮੈਂ ਉਸ ਸਮੇਂ ਤੱਕ ਉਹ ਸਾਰੀ ਖੇਡ ਸਮਝ ਚੁੱਕਾ ਸੀ ਜੋ ਇੱਕ ਅਕਬਰ ਰੋਡ ਗਰੁੱਪ ਖੇਡ ਰਿਹਾ ਸੀ। ਮੈਂ ਕੇਸੀ ਸਿੰਘ ਨੂੰ ਗੁਪਤ ਤਰੀਕੇ ਨਾਲ ਕਿਹਾ, ਇਹ ਲੋਕ ਆਪਣੇ ਹਿੱਤਾਂ ਨੂੰ ਅੱਗੇ ਵਧਾਉਣ ਲਈ ਸਿੱਖ ਅਧਿਕਾਰੀਆਂ ਦੀ ਵਰਤੋਂ ਕਰ ਰਹੇ ਹਨ।
ਮੈਂ ਉਹਨਾਂ ਨੂੰ ਦੱਸਿਆ ਕਿ ਉਸ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਅਤੇ ਅਜਿਹਾ ਕੁਝ ਵੀ ਨਹੀਂ ਕਰਨਾ ਚਾਹੀਦਾ ਜਿਸ ਦਾ ਉਸ ਨੂੰ ਬਾਅਦ ਵਿੱਚ ਪਛਤਾਵਾ ਹੋਵੇ। ਜਦੋਂ ਉਹਨਾਂ ਨੇ ਮੈਨੂੰ ਇਹ ਸਭ ਵਿਸਥਾਰ ਨਾਲ ਦੱਸਣ ਲਈ ਕਿਹਾ ਜੋ ਮੈਂ ਹੁਣੇ ਕਿਹਾ ਸੀ, ਤਾਂ ਮੈਂ ਜਵਾਬ ਦਿੱਤਾ ਕਿ ਮੈਂ ਭਵਿੱਖ ਵਿੱਚ ਢੁਕਵੇਂ ਸਮੇਂ ਤੇ ਅਜਿਹਾ ਕਰਾਂਗਾ। ਕੇਸਰੀ ਸਿੰਘ ਨੇ ਬਾਅਦ ਵਿੱਚ ਸੰਯੁਕਤ ਅਰਬ ਅਮੀਰਾਤ ਅਤੇ ਈਰਾਨ ਵਿੱਚ ਭਾਰਤ ਦੇ ਰਾਜਦੂਤ ਵਜੋਂ ਸੇਵਾ ਨਿਭਾਈ ਅਤੇ ਵਿਦੇਸ਼ ਮੰਤਰਾਲੇ ਵਿੱਚ ਸਕੱਤਰ ਵਜੋਂ ਸੇਵਾ ਮੁਕਤ ਹੋਏ। ਅਸੀਂ ਅਕਸਰ ਦਿੱਲੀ ਗੋਲਫ ਕਲੱਬ ਵਿੱਚ ਮਿਲਦੇ ਰਹੇ, ਪਰ ਕੁਝ ਸਮੇਂ ਬਾਅਦ ਮੈਂ 26 ਮਈ 2020 ਨੂੰ ਫੋਨ ਤੇ ਉਹਨਾਂ ਨਾਲ ਲੰਮੀ ਗੱਲਬਾਤ ਕੀਤੀ ਸੀ, ਖਾਸ ਤੌਰ ਤੇ ਦਿੱਲੀ ਵਿੱਚ ਨਵੰਬਰ 1984 ਦੇ ਸਿੱਖ ਵਿਰੋਧੀ ਕਤਲੇਆਮ ਦੌਰਾਨ ਉਹਨਾਂ ਦੇ ਤਜਰਬੇ ਬਾਰੇ ਜਾਣਨ ਲਈ, ਜਦੋਂ ਉਹ ਰਾਸ਼ਟਰਪਤੀ ਜ਼ੈਲ ਸਿੰਘ ਨਾਲ ਡਿਪਟੀ ਸਕੱਤਰ ਵਜੋਂ ਕੰਮ ਕਰਦੇ ਸਨ। ਉਹਨਾਂ ਨੂੰ ਹਾਲੇ ਵੀ ਉਹ ਗੱਲਾਂ ਯਾਦ ਸਨ ਜੋ ਮੈਂ ਸਤੰਬਰ 1983 ਵਿੱਚ ਨਿਊਯਾਰਕ ਵਿਖੇ ਉਹਨਾਂ ਨੂੰ ਦੱਸੀਆਂ ਸਨ। ਇੰਦਰਾ ਗਾਂਧੀ ਦੇ ਦੌਰੇ ਦੌਰਾਨ ਮੈਂ ਹੋਟਲ ਦੀ ਲਾਬੀ ਅਤੇ ਹੋਰ ਸਥਾਨਾਂ ਤੇ ਘੁੰਮਣ ਦਾ ਫੈਸਲਾ ਕੀਤਾ, ਜਦੋਂ ਉਹ ਭਾਰਤੀ ਪ੍ਰੈਸ ਅਤੇ ਭਾਰਤੀ ਮੂਲ ਦੇ ਵਿਅਕਤੀਆਂ ਨਾਲ ਮਿਲੀ ਅਤੇ 28 ਸਤੰਬਰ ਨੂੰ ਸੰਯੁਕਤ ਰਾਸ਼ਟਰ ਦੀ ਇਮਾਰਤ ਦੇ ਬਾਹਰ ਹੋਣ ਵਾਲੇ ਸੰਭਾਵੀ ਵਿਰੋਧ ਪ੍ਰਦਰਸ਼ਨ ਤੇ ਵੀ ਧਿਆਨ ਕੇਂਦਰਿਤ ਕੀਤਾ। ਉਸ ਦਿਨ ਮੈਂ ਇਜਲਾਸ ਸ਼ੁਰੂ ਹੋਣ ਤੋਂ ਲਗਭਗ ਅੱਧਾ ਘੰਟਾ ਪਹਿਲਾਂ ਸੰਯੁਕਤ ਰਾਸ਼ਟਰ ਦੀ ਇਮਾਰਤ ਵਿੱਚ ਪਹੁੰਚਿਆ। ਮੈਂ ਇਹ ਯਕੀਨੀ ਬਣਾਉਣ ਲਈ UNGA ਦੇ ਹਾਲ ਭਵਨ ਅਤੇ ਸੁਰੱਖਿਆ ਪ੍ਰੀਸ਼ਦ ਦੇ ਵਿੰਗ ਸਮੇਤ ਹੋਰ ਨਾਲ ਲੱਗਦੇ ਖੇਤਰਾਂ ਦੇ ਆਲੇ-ਦੁਆਲੇ ਘੁੰਮਿਆ ਤਾਂ ਕਿ ਕੋਈ ਸ਼ੱਕੀ ਵਿਅਕਤੀ ਜਾਂ ਗਤੀਵਿਧੀ ਨਾ ਹੋਵੇ। ਇਹ ਸਿਰਫ ਆਦਤ ਹੋਣ ਕਰਕੇ ਕੀਤਾ ਜਾ ਰਿਹਾ ਸੀ, ਕਿਉਂਕਿ ਪ੍ਰਧਾਨ ਮੰਤਰੀ ਦੀ ਸਰੀਰਕ ਸੁਰੱਖਿਆ ਦੀ ਦੇਖਭਾਲ ਦੀ ਜ਼ਿੰਮੇਵਾਰੀ ਰਾਅ ਦੇ ਅਧਿਕਾਰੀਆਂ ਦੀ ਨਹੀਂ ਹੁੰਦੀ, ਜੋ ਕਿ ਇੰਟੈਲੀਜੈਂਸ ਬਿਊਰੋ ਦੇ ਰਤਨ ਸਹਿਗਲ ਤੇ ਉਹਨਾਂ ਦੀ ਟੀਮ ਅਤੇ ਸਪਸ਼ਟ ਤੌਰ ਤੇ ਨਿਊਯਾਰਕ ਪੁਲਿਸ ਵਿਭਾਗ ਅਤੇ FBI ਸਮੇਤ ਸਥਾਨਕ ਸੁਰੱਖਿਆ ਏਜੰਸੀਆਂ ਦੀ ਜ਼ਿੰਮੇਵਾਰੀ ਸੀ, ਜਿਨ੍ਹਾਂ ਨੇ ਇਸ ਕੰਮ ਲਈ ਇੱਕ ਦੂਜੇ ਨੂੰ ਠੋਸ ਸਹਿਯੋਗ ਦੇਣਾ ਸੀ। ਸੰਯੁਕਤ ਰਾਸ਼ਟਰ ਦੀ ਇਮਾਰਤ ਦੇ ਅੰਦਰ ਲਗਭਗ 10 ਮਿੰਟ ਬਿਤਾਉਣ ਤੋਂ ਬਾਅਦ ਮੈਂ ਬਾਹਰ ਆਇਆ ਤੇ ਸਿੱਖਾਂ ਨਾਲ ਭਰੀਆਂ ਦੋ ਬੱਸਾਂ ਵੇਖੀਆਂ, ਜਿਨ੍ਹਾਂ ਦੇ ਕੈਨੇਡੀਅਨ ਨੰਬਰ ਪਲੇਟਾਂ ਲੱਗੀਆਂ ਹੋਈਆਂ ਸਨ ਅਤੇ ਸੰਯੁਕਤ ਰਾਸ਼ਟਰ ਦੀ ਇਮਾਰਤ ਦੇ ਪ੍ਰਵੇਸ਼ ਦੁਆਰ ਦੇ ਖੱਬੇ ਪਾਸੇ ਕੁਝ ਦੂਰੀ ਤੇ ਖੜ੍ਹੀਆਂ ਸਨ। ਕੁਝ ਪੁਲਿਸ ਮੁਲਾਜ਼ਮ ਉਹਨਾਂ ਤੇ ਨਜ਼ਰ ਰੱਖ ਰਹੇ ਸਨ। ਉਹਨਾਂ ਨੇ ਫੀਤਾ ਲਗਾ ਕੇ ਸੜਕ ਦੇ ਉਸ ਖਤਰੇ ਨੂੰ ਘੇਰ ਲਿਆ ਸੀ ਜਿੱਥੇ ਇਹ ਬੱਸਾਂ ਖੜ੍ਹਾਈਆਂ ਗਈਆਂ ਸਨ। ਇੰਦਰਾ ਗਾਂਧੀ ਦੇ ਪਹੁੰਚਣ 'ਚ ਹਾਲੇ ਕੁਝ ਸਮਾਂ ਬਾਕੀ ਸੀ। ਮੈਂ ਇਹਨਾਂ ਦੋਵਾਂ ਬੱਸਾਂ 'ਚ ਆਏ ਲੋਕਾਂ ਨੂੰ ਮਿਲਣ ਗਿਆ। ਉਹਨਾਂ ਵਿੱਚ ਕੁਲਦੀਪ ਸਿੰਘ ਸੋਢੀ ਨਹੀਂ ਸੀ। ਮੈਂ ਔਟਵਾ ਸਥਿਤ ਭਾਰਤੀ ਹਾਈ ਕਮਿਸ਼ਨ ਦੇ ਸਾਬਕਾ ਪਹਿਲੇ ਸਕੱਤਰ ਵਜੋਂ ਆਪਣੀ ਜਾਣ ਪਛਾਣ ਕਰਵਾਈ ਅਤੇ ਉਹਨਾਂ ਨੂੰ ਦੱਸਿਆ ਕਿ ਮੈਂ ਇੰਦਰਾ ਗਾਂਧੀ ਦੇ ਵਫਦ ਦਾ ਹਿੱਸਾ ਹਾਂ ਅਤੇ ਪੁਰਾਣੇ ਸਮੇਂ ਦੇ ਹਿੱਤ ਸਦਕਾ ਉਹਨਾਂ ਨੂੰ ਮਿਲਣ ਲਈ ਵਿਸ਼ੇਸ਼ ਤੌਰ ਤੇ ਬਾਹਰ ਆਇਆ ਸਾਂ। ਉਹਨਾਂ ਵਿੱਚੋਂ ਕੁਝ ਕੁ ਲੋਕਾਂ ਨੂੰ ਮੇਰਾ ਨਾਮ ਵੀ ਯਾਦ ਸੀ, ਕਿਉਂਕਿ ਮੈਂ ਕੇਵਲ 4 ਸਾਲ ਪਹਿਲਾਂ ਹੀ ਕੈਨੇਡਾ ਛੱਡਿਆ ਸੀ। ਮੈਂ ਉਹਨਾਂ ਨੂੰ ਕਿਹਾ ਕਿ ਉਹ ਭਾਰਤ ਵਿੱਚ ਨਹੀਂ ਹਨ, ਜਿੱਥੇ ਉਹ ਕੁਝ ਵੀ ਕਹਿ ਸਕਦੇ ਹਨ ਜਾਂ ਇੰਦਰਾ ਗਾਂਧੀ ਵਿਰੁੱਧ ਕਿਸੇ ਵੀ ਕਿਸਮ ਦੇ ਨਾਅਰੇ ਲਗਾ ਸਕਦੇ ਹਨ। ਉਹ ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਦੀ ਇਮਾਰਤ ਸਾਹਮਣੇ ਖੜ੍ਹੇ ਹਨ, ਜਿੱਥੇ ਕਈ ਵਿਦੇਸ਼ੀ ਰਾਜ ਜਾਂ ਸਰਕਾਰ ਮੁਖੀ ਉਹਨਾਂ ਦੇ ਵਿਵਹਾਰ ਨੂੰ ਦੇਖ ਸਕਦੇ ਹਨ। ਕਿਉਂਕਿ ਉਹਨਾਂ ਨੂੰ ਪੱਗਾਂ ਕਰਕੇ ਆਸਾਨੀ ਨਾਲ ਪਛਾਣਿਆ ਜਾ ਸਕਦਾ ਸੀ, ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸੱਚੇ ਸਿੱਖ ਹੋਣ ਦੇ ਨਾਤੇ ਉਹਨਾਂ ਨੂੰ ਆਪਣੇ ਧਰਮ ਦੀ ਮਰਿਆਦਾ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਕਿਸੇ ਔਰਤ ਦਾ ਅਪਮਾਨ ਨਹੀਂ ਕਰਨਾ ਚਾਹੀਦਾ, ਅਤੇ ਉਹ ਵੀ ਜਨਤਕ ਤੌਰ ਤੇ। ਬੇਸ਼ੱਕ ਇਤਫਾਕ ਨਾਲ ਉਹ ਔਰਤ ਹੋਣ ਦੇ ਨਾਲ-ਨਾਲ ਭਾਰਤ ਦੀ ਪ੍ਰਧਾਨ ਮੰਤਰੀ ਵੀ ਸੀ। ਸ਼ੁਰੂਆਤੀ ਵਿਰੋਧ ਤੋਂ ਬਾਅਦ ਉਹ ਆਖਰਕਾਰ ਸਹਿਮਤ ਹੋ ਗਏ ਕਿ ਉਹ ਆਪਣੇ ਨਾਅਰਿਆਂ, ਪੋਸਟਰਾਂ ਤੇ ਤਖਤੀਆਂ ਵਿਰੁੱਧ ਗਲਤ ਭਾਸ਼ਾ ਦੀ ਵਰਤੋਂ ਕਰਨ ਤੋਂ ਗੁਰੇਜ਼ ਕਰਨਗੇ। ਇਸ ਚੰਗੇ ਨਤੀਜੇ ਦੀ ਉਮੀਦ ਕਰਦੇ ਹੋਏ ਕਿ ਉਹ ਆਪਣਾ ਵਾਅਦਾ ਪੂਰਾ ਕਰਨਗੇ। ਮੈਂ UNGA ਹਾਲ ਦੇ ਨੇੜੇ ਰਹਿਣ ਲਈ ਸੰਯੁਕਤ ਰਾਸ਼ਟਰ ਦੀ ਇਮਾਰਤ ਵਿੱਚ ਦਾਖਲ ਹੋਇਆ, ਜਿੱਥੇ ਇੰਦਰਾ ਗਾਂਧੀ ਨੇ ਥੋੜ੍ਹੇ ਸਮੇਂ ਵਿੱਚ ਬੋਲਣਾ ਸੀ। ਬਾਅਦ ਵਿੱਚ ਮੈਨੂੰ ਪਤਾ ਲੱਗਾ ਕਿ ਉਹਨਾਂ ਨੇ ਸੱਚਮੁੱਚ ਆਪਣਾ ਵਾਅਦਾ ਨਿਭਾਇਆ ਸੀ। ਭਾਸ਼ਣ ਖਤਮ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਸੋਨੀਆ ਗਾਂਧੀ ਤੇ ਹੋਰਾਂ ਨਾਲ ਇਮਾਰਤ ਤੋਂ ਬਾਹਰ ਜਾਣ ਲਈ ਚੱਲ ਪਈ, ਪਰ ਕੁਝ ਪੱਤਰਕਾਰਾਂ ਨੇ ਸਵਾਲ ਪੁੱਛਣ ਲਈ ਉਹਨਾਂ ਨੂੰ ਮੁੱਖ ਦਰਵਾਜ਼ੇ ਦੀ ਜੂੜੀ ਵਿੱਚ ਰੋਕ ਲਿਆ। ਇੱਕ ਦੁਖਦਾਈ ਫੈਸਲਾ। ਹੁਣ ਭਾਰਤ ਵਾਪਸ ਆਉਣ ਦਾ ਸਮਾਂ ਆ ਗਿਆ ਸੀ, ਜਦੋਂ ਪ੍ਰਧਾਨ ਮੰਤਰੀ ਦਾ ਵਿਸ਼ੇਸ਼ ਜਹਾਜ਼ 2 ਅਕਤੂਬਰ ਨੂੰ ਦੁਪਹਿਰ ਤੋਂ ਪਹਿਲਾਂ ਰਵਾਨਾ ਹੋਣਾ ਸੀ। ਮੈਂ ਉਸੇ ਦੁਪਹਿਰ JFK ਹਵਾਈ ਅੱਡੇ ਤੋਂ ਏਅਰ ਇੰਡੀਆ ਦੀ ਉਡਾਨ ਵਿੱਚ ਆਪਣੀ ਸੀਟ ਨਿਯਤ ਕਰਵਾ ਲਈ ਸੀ। ਖੁਸ਼ਕਿਸਮਤੀ ਨਾਲ ਉਸ ਤਰ੍ਹਾਂ ਕੁਝ ਵੀ ਨਹੀਂ ਹੋਇਆ ਸੀ ਜਿਸ ਤਰ੍ਹਾਂ ਦੀਆਂ ਗੈਰੀ ਸਕਸੈਨਾ ਨੂੰ ਕੁਝ ਸ਼ੰਕਾਵਾਂ ਸਨ। ਅਸਲ ਵਿੱਚ ਸਹਿਜ ਭਾਸ਼ਾ ਵਿੱਚ ਬੋਲੇ ਗਏ ਕੁਝ ਸਰਲ ਅਤੇ ਦੋਸਤਾਨਾ ਸ਼ਬਦ ਹੀ ਸਨ, ਜਿਨ੍ਹਾਂ ਨਾਲ ਸੰਯੁਕਤ ਰਾਸ਼ਟਰ ਦੀ ਇਮਾਰਤ ਸਾਹਮਣੇ ਅਖੌਤੀ ਕੱਟੜ ਖਾਲਿਸਤਾਨੀਆਂ ਨੂੰ ਸੰਜਮ ਵਰਤਣ ਲਈ ਰਾਜ਼ੀ ਕਰ ਲਿਆ ਗਿਆ ਸੀ। ਸੁਭਾਵਿਕ ਤੌਰ ਤੇ ਮੈਨੂੰ ਸੰਤੁਸ਼ਟੀਜਨਕ ਢੰਗ ਨਾਲ ਪੂਰੇ ਕੀਤੇ ਗਏ ਕੰਮ ਤੋਂ ਖੁਸ਼ ਹੋਣਾ ਚਾਹੀਦਾ ਸੀ, ਪਰ ਆਪਣੀ ਵਾਪਸੀ ਦੀ ਉਡਾਨ ਵਿੱਚ ਇਸ ਦੌਰੇ ਦੌਰਾਨ ਆਪਣੇ ਸਿੱਖ ਦੋਸਤਾਂ ਤੇ ਸੰਪਰਕ ਸੂਤਰਾਂ ਨਾਲ ਕੀਤੀ ਗਈ ਮੇਰੀ ਗੱਲਬਾਤ ਦੀਆਂ ਯਾਦਾਂ ਨਾਲ ਮੈਨੂੰ ਕਸ਼ਟ ਹੋ ਰਿਹਾ ਸੀ ਕਿ ਮੈਂ ਅਸਲ ਵਿੱਚ ਕੁਝ ਅਜਿਹਾ ਫੈਸਲਾ ਕਰ ਰਿਹਾ ਸੀ ਜੋ ਰਾਸ਼ਟਰੀ ਹਿੱਤਾਂ ਦੇ ਵਿਰੁੱਧ ਸੀ। ਜੇ ਹਾਂ, ਤਾਂ ਕੀ ਮੈਨੂੰ ਕੁਝ ਹੀ ਵਿਅਕਤੀਆਂ ਦੀ ਸਵਾਰਥੀ ਹਿੱਤਾਂ ਦੀ ਪੂਰਤੀ ਲਈ ਕੰਮ ਜਾਰੀ ਰੱਖਣਾ ਚਾਹੀਦਾ ਸੀ, ਭਾਵੇਂ ਉਹ ਕੰਮ ਰਾਸ਼ਟਰ ਦੇ ਵੱਡੇ ਹਿੱਤਾਂ ਦੇ ਪ੍ਰਤੀਕੂਲ ਸਨ? ਜੇ ਨਹੀਂ, ਤਾਂ ਮੈਂ ਗੈਰੀ ਸਕਸੈਨਾ ਨੂੰ ਕਿਵੇਂ ਕਹਾਂ ਕਿ ਭਵਿੱਖ ਵਿੱਚ ਮੈਨੂੰ ਅਜਿਹੀਆਂ ਜ਼ਿੰਮੇਵਾਰੀਆਂ ਤੋਂ ਹਟਾ ਦਿਓ? ਕੀ ਉਹ ਇਸ ਤੇ ਨਾਰਾਜ਼ ਹੋਣਗੇ ਅਤੇ ਇਸ ਦੇ ਨਤੀਜੇ ਕੀ ਹੋਣਗੇ? ਜਦੋਂ ਤੱਕ ਮੇਰਾ ਜਹਾਜ਼ ਨਵੀਂ ਦਿੱਲੀ ਵਿੱਚ ਉਤਰਿਆ, ਮੈਂ ਆਪਣਾ ਮਨ ਬਣਾ ਲਿਆ ਸੀ ਕਿ ਇਸ ਦੇ ਨਤੀਜੇ ਚਾਹੇ ਕੁਝ ਵੀ ਹੋਣ, ਮੈਂ ਗੈਰੀ ਨੂੰ ਕਹਾਂਗਾ ਕਿ ਮੈਂ ਹੁਣ ਪੰਜਾਬ ਵਿੱਚ ਵਾਪਰ ਰਹੀਆਂ ਘਟਨਾਵਾਂ ਨਾਲ ਸੰਬੰਧਿਤ ਕਿਸੇ ਵੀ ਕੰਮ ਜਾਂ ਕਾਰਵਾਈ ਨਾਲ ਜੁੜਨਾ ਨਹੀਂ ਚਾਹਾਂਗਾ ਅਤੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਮੈਨੂੰ ਦੋ ਚੋਟੀ ਦੀਆਂ ਗੁਪਤ ਅਤੇ ਸੰਵੇਦਨਸ਼ੀਲ ਡਿਵੀਜ਼ਨਾਂ ਦੀ ਜ਼ਿੰਮੇਵਾਰੀ ਤੋਂ ਮੁਕਤ ਕਰ ਦੇਣ, ਤਾਂ ਜੋ ਉਸ ਨੂੰ ਲਗਭਗ ਰੋਜ਼ਾਨਾ, ਕਈ ਵਾਰ ਤਾਂ ਇੱਕ ਤੋਂ ਵੱਧ ਵਾਰ ਮਿਲਣ ਤੋਂ ਬਚਿਆ ਜਾ ਸਕੇ। ਮੈਂ ਅਗਲੀ ਸਵੇਰ ਗੈਰੀ ਸਕਸੈਨਾ ਨੂੰ ਮਿਲਿਆ ਤਾਂ ਜੋ ਉਹਨਾਂ ਨੂੰ ਦੌਰੇ ਦੌਰਾਨ ਮੇਰੀਆਂ ਗਤੀਵਿਧੀਆਂ ਤੋਂ ਜਾਣੂ ਕਰਵਾਇਆ ਜਾ ਸਕੇ। ਜਿਵੇਂ ਹੀ ਮੈਂ ਉਹਨਾਂ ਦੇ ਕਮਰੇ ਵਿੱਚ ਦਾਖਲ ਹੋਇਆ, ਉਹ ਖੜ੍ਹੇ ਹੋ ਗਏ, ਮੇਰੇ ਨਾਲ ਹੱਥ ਮਿਲਾਇਆ ਤੇ ਚੰਗੀ ਤਰ੍ਹਾਂ ਨਿਭਾਈ ਗਈ ਜ਼ਿੰਮੇਵਾਰੀ ਲਈ ਮੈਨੂੰ ਵਧਾਈ ਦਿੱਤੀ। ਹੁਣ ਰਾਅ ਦੇ ਸਟੇਸ਼ਨ ਮੁਖੀ ਵਜੋਂ ਬੈਂਕਾਕ ਜਾਣ ਲਈ ਤਿਆਰ ਹੋ ਜਾਓ, ਉਹਨਾਂ ਨੇ ਮੈਨੂੰ ਕਿਹਾ। ਮੈਂ ਗੈਰੀ ਤੋਂ ਮਿਲੀ ਪ੍ਰਸ਼ੰਸਾ ਲਈ ਉਹਨਾਂ ਦਾ ਧੰਨਵਾਦ ਕੀਤਾ, ਪਰ ਨਿਮਰਤਾ ਨਾਲ ਕਿਹਾ, ਸਰ, ਮੈਂ ਕਿਤੇ ਨਹੀਂ ਜਾ ਰਿਹਾ। ਮੈਨੂੰ ਲੱਗਦਾ ਕਿ ਅਗਲੇ ਸਾਲ ਦੇ ਅੰਤ ਤੋਂ ਪਹਿਲਾਂ ਕੁਝ ਵੱਡੀਆਂ ਘਟਨਾਵਾਂ ਵਾਪਰਨ ਵਾਲੀਆਂ ਹਨ ਤੇ ਮੈਂ ਉਸ ਸਮੇਂ ਭਾਰਤ ਵਿੱਚ ਹੀ ਰਹਿਣਾ ਚਾਹੁੰਦਾ ਹਾਂ। ਸਰ, ਮੈਂ ਬੋਲਣਾ ਜਾਰੀ ਰੱਖਿਆ, ਮੈਂ ਕਿਸੇ ਵੀ ਅਜਿਹੀ ਚੀਜ਼ ਨਾਲ ਨਹੀਂ ਜੁੜਨਾ ਚਾਹੁੰਦਾ ਜੋ ਇੱਕ ਵਿਅਕਤੀ, ਇੱਕ ਪਾਰਟੀ ਜਾਂ ਇੱਕ ਪਰਿਵਾਰ ਦੇ ਹਿੱਤਾਂ ਦੀ ਪੂਰਤੀ ਕਰੇ, ਜਿਸ ਕਰਕੇ ਦੇਸ਼ ਦੀਆਂ ਨੀਹਾਂ ਹਿੱਲਣ ਦੀ ਸੰਭਾਵਨਾ ਹੋਵੇ। ਇਸ ਦੇ ਮੱਦੇਨਜ਼ਰ ਕਿਰਪਾ ਕਰਕੇ ਮੈਨੂੰ ਮੇਰੀਆਂ ਮੌਜੂਦਾ ਜ਼ਿੰਮੇਵਾਰੀਆਂ ਤੇ ਵਿਸ਼ੇਸ਼ ਨਿਯੁਕਤੀਆਂ ਪ੍ਰਤੀ ਵਚਨਬੱਧਤਾ ਤੋਂ ਫਾਰਗ ਕਰ ਦਿਓ ਤੇ ਮੈਨੂੰ ਵਿਸ਼ਲੇਸ਼ਣ ਡਿਵੀਜ਼ਨ ਵਿੱਚ ਨਿਯੁਕਤ ਕਰ ਦਿਓ। ਗੈਰੀ ਸਕਸੈਨਾ ਆਪਣੇ ਪ੍ਰਸ਼ੰਸਾ ਦੇ ਸ਼ਬਦਾਂ ਪ੍ਰਤੀ ਇਸ ਪੂਰੀ ਤਰ੍ਹਾਂ ਅਣਕਿਆਸੇ ਹੁੰਗਾਰੇ ਨੂੰ ਦੇਖ ਕੇ ਜੇਕਰ ਸਦਮੇ ਵਿੱਚ ਨਹੀਂ ਸਨ ਤਾਂ ਹੈਰਾਨ ਜ਼ਰੂਰ ਸਨ। ਆਮ ਪ੍ਰਸੰਗ ਵਿੱਚ ਕੋਈ ਵੀ ਅਧਿਕਾਰੀ ਇੱਕ ਉੱਚ ਪੱਧਰੀ ਤੇ ਜਾਣੀ ਪਛਾਣੀ ਡਿਵੀਜ਼ਨ ਤੋਂ ਇੱਕ ਪਛਾਣ ਰਹਿਤ ਵਿਸ਼ਲੇਸ਼ਣ ਡਿਵੀਜ਼ਨ ਵਿੱਚ ਤਬਾਦਲਾ ਕਰਨ ਦੀ ਮੰਗ ਨਹੀਂ ਕਰਦਾ ਅਤੇ ਨਾ ਹੀ ਕੋਈ ਦੱਖਣ ਪੂਰਬੀ ਏਸ਼ੀਆ ਵਿੱਚ ਰਾਅ ਦੇ ਸਭ ਤੋਂ ਮਹੱਤਵਪੂਰਨ ਸਟੇਸ਼ਨ ਦੀ ਅਗਵਾਈ ਕਰਨ ਦੀ ਇੱਕ ਆਕਰਸ਼ਕ ਨਿਯੁਕਤੀ ਨੂੰ ਠੁਕਰਾਉਂਦਾ।
ਨਾਲ ਹੀ ਉਪਰੋਕਤ ਦੱਸੇ ਗਏ ਕਾਰਨਾਂ ਵਾਂਗ ਕਿਸੇ ਵੀ ਸਹਿਜ ਮਨੋਦਸ਼ਾ ਵਾਲੇ ਅਧਿਕਾਰੀ ਤੋਂ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਉਹ ਪ੍ਰਧਾਨ ਮੰਤਰੀ, ਉਹ ਵੀ ਇੰਦਰਾ ਗਾਂਧੀ ਜਿਹੀ ਕੱਦਾਵਰ ਪ੍ਰਧਾਨ ਮੰਤਰੀ ਦੁਆਰਾ ਅਪਣਾਈਆਂ ਗਈਆਂ ਨੀਤੀਆਂ ਨੂੰ ਦੋਸ਼ੀ ਠਹਿਰਾਏਗਾ। ਗੈਰੀ ਨੇ ਮਹਿਸੂਸ ਕੀਤਾ ਕਿ ਜੋ ਮੈਂ ਹੁਣੇ-ਹੁਣੇ ਉਸ ਨੂੰ ਦੱਸਿਆ ਸੀ, ਉਹ ਸਿਰਫ ਭਾਵਨਾਤਮਕ ਭੜਕਾਹਟ ਨਹੀਂ ਸੀ, ਸਗੋਂ ਕੁਝ ਤੱਥਾਂ ਬਾਰੇ ਮੇਰੇ ਗਿਆਨ ਤੇ ਆਧਾਰਿਤ ਸੀ, ਜਿਸ ਬਾਰੇ ਉਹ ਹੋਰ ਵਿਚਾਰ ਵਟਾਂਦਰਾ ਕਰਨ ਤੋਂ ਬਚਣਾ ਚਾਹੁੰਦੇ ਸਨ। ਮੈਨੂੰ ਯਕੀਨ ਸੀ ਕਿ ਗੈਰੀ ਨੂੰ ਮੇਰੇ ਉੱਤੇ ਇੰਨਾ ਭਰੋਸਾ ਸੀ ਕਿ ਮੈਂ ਹੁਣੇ-ਹੁਣੇ ਹੋਈ ਪੂਰੀ ਗੱਲਬਾਤ ਬਾਰੇ ਕਮਰੇ ਤੋਂ ਬਾਹਰ ਕਿਸੇ ਨੂੰ ਨਹੀਂ ਦੱਸਾਂਗਾ, ਪਰ ਉਹਨਾਂ ਦੇ ਪ੍ਰਗਟਾਵੇ ਤੋਂ ਮੈਂ ਸਮਝ ਸਕਦਾ ਸੀ ਕਿ ਉਹ ਮੈਨੂੰ ਇਹ ਦੱਸਣਾ ਚਾਹੁੰਦੇ ਸਨ ਕਿ ਮੈਂ ਉਸ ਤਰ੍ਹਾਂ ਦੀ ਗੱਲ ਕਹਿ ਸਕਦਾ ਸੀ ਜੋ ਮੈਂ ਉਹਨਾਂ ਨੂੰ ਕਹੀ ਸੀ ਅਤੇ ਇਸ ਤੋਂ ਬਚ ਸਕਦਾ ਸੀ। ਜੇ ਉਸ ਨੂੰ ਇਸ ਤਰ੍ਹਾਂ ਦਾ ਕੁਝ ਪ੍ਰਧਾਨ ਮੰਤਰੀ ਨੂੰ ਕਹਿਣਾ ਪਿਆ ਤਾਂ ਉਸ ਨੂੰ ਆਪਣੀ ਜੇਬ ਵਿੱਚ ਆਪਣਾ ਅਸਤੀਫਾ ਪੱਤਰ ਲੈ ਕੇ ਚੱਲਣਾ ਪਵੇਗਾ ਅਤੇ ਸਖਤ ਨਤੀਜਿਆਂ ਲਈ ਤਿਆਰ ਰਹਿਣਾ ਪੈ ਸਕਦਾ ਸੀ। ਇਸ ਦੀ ਬਜਾਏ ਬਿਲਕੁਲ ਸ਼ਾਂਤ ਅਤੇ ਅਡੋਲ ਗੈਰੀ ਨੇ ਮੈਨੂੰ ਦੱਸਿਆ ਕਿ ਉਸ ਨੂੰ ਦੋਵੇਂ ਡਿਵੀਜ਼ਨਾਂ ਲਈ ਮੇਰੇ ਉੱਤਰਾਧਿਕਾਰੀ ਲੱਭਣ ਵਿੱਚ ਕੁਝ ਸਮਾਂ ਲੱਗੇਗਾ ਅਤੇ ਉਦੋਂ ਤੱਕ ਮੈਨੂੰ ਉਸੇ ਤਰ੍ਹਾਂ ਆਪਣਾ ਕੰਮ ਜਾਰੀ ਰੱਖਣਾ ਚਾਹੀਦਾ ਹੈ। ਉਹਨਾਂ ਨੇ ਪੰਜਾਬ ਨਾਲ ਸੰਬੰਧਿਤ ਕੰਮਾਂ ਬਾਰੇ ਕੁਝ ਨਹੀਂ ਕਿਹਾ, ਪਰ ਇਹ ਸੰਕੇਤ ਦਿੱਤਾ ਕਿ ਭਵਿੱਖ ਵਿੱਚ ਮੈਨੂੰ ਇਸ ਤਰ੍ਹਾਂ ਦੀ ਕਿਸੇ ਵੀ ਚੀਜ਼ ਨਾਲ ਜੋੜਿਆ ਨਹੀਂ ਜਾਵੇਗਾ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਬਾਅਦ ਵਿੱਚ ਕਾਓ ਨੂੰ ਮੇਰੀ ਅਮਰੀਕਾ ਤੇ ਕੈਨੇਡਾ ਯਾਤਰਾ ਬਾਰੇ ਜਾਣਕਾਰੀ ਦਿੰਦੇ ਹੋਏ ਗੈਰੀ ਨੇ ਉਹਨਾਂ ਨੂੰ ਉਹਨਾਂ ਸਾਰੀਆਂ ਗੱਲਾਂ ਬਾਰੇ ਸੂਚਿਤ ਕੀਤਾ ਹੋਵੇਗਾ ਜੋ ਕੁਝ ਵੀ ਮੈਂ ਉਸ ਸਵੇਰ ਕਿਹਾ ਸੀ। ਕਾਓ, ਜਿਨ੍ਹਾਂ ਨੇ ਸਕੱਤਰ ਵਜੋਂ ਮੇਰੇ ਸਿੱਕਮ ਆਪਰੇਸ਼ਨ 1973 ਤੋਂ 1975 ਦੀ ਨੇੜਿਓਂ ਦੇਖ ਰੇਖ ਕੀਤੀ ਸੀ, ਜਾਣਦੇ ਸਨ ਕਿ ਮੈਂ ਜੋ ਕੁਝ ਵੀ ਕਿਹਾ ਸੀ ਉਹ ਬਿਨਾਂ ਕਿਸੇ ਸਬੂਤ ਦੇ ਨਹੀਂ ਕਿਹਾ ਹੋਣਾ। ਇਸ ਤੋਂ ਇਲਾਵਾ ਅਗਸਤ 1981 ਤੋਂ ਪ੍ਰਧਾਨ ਮੰਤਰੀ ਦੇ ਸੀਨੀਅਰ ਸਲਾਹਕਾਰ ਵਜੋਂ ਫੈਸਲੇ ਉਸ ਪੱਧਰ ਤੇ ਲੈਣੇ ਪਏ ਕਿ ਉਹਨਾਂ ਨੂੰ ਉਸ ਦੀ ਪੂਰੀ ਜਾਣਕਾਰੀ ਸੀ ਅਤੇ ਇਹ ਵੀ ਜਾਣਦੇ ਸਨ ਕਿ ਇੰਦਰਾ ਗਾਂਧੀ ਦੇ ਫੈਸਲਿਆਂ ਨੂੰ ਕੌਣ ਪ੍ਰਭਾਵਿਤ ਕਰ ਰਿਹਾ ਸੀ। ਉਹਨਾਂ ਨੇ ਗੈਰੀ ਨੂੰ ਸ਼ਾਇਦ ਇਹੀ ਸਲਾਹ ਦਿੱਤੀ ਹੋਣੀ ਹੈ ਕਿ ਮੈਨੂੰ ਅਜਿਹੀਆਂ ਗਤੀਵਿਧੀਆਂ ਤੋਂ ਰਾਹਤ ਦਿੱਤੀ ਜਾਵੇ। ਜਦੋਂ ਮੈਂ ਅਗਲੇ ਦਿਨ ਗੈਰੀ ਨੂੰ ਕਿਸੇ ਅਧਿਕਾਰਤ ਕੰਮ ਦੇ ਸਬੰਧ ਵਿੱਚ ਮਿਲਿਆ ਤਾਂ ਹਾਲਾਤ ਬਿਲਕੁਲ ਆਮ ਦਿਨਾਂ ਵਾਂਗ ਸਨ ਅਤੇ ਉਹਨਾਂ ਨੇ ਮੈਨੂੰ ਇਹੀ ਪ੍ਰਭਾਵ ਦਿੱਤਾ ਕਿ ਪਿਛਲੇ ਦਿਨ ਕੁਝ ਨਹੀਂ ਹੋਇਆ ਸੀ। ਆਖਰਕਾਰ ਮੈਨੂੰ ਨਵੰਬਰ 1983 ਵਿੱਚ ਮੇਰੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਕਰ ਦਿੱਤਾ ਗਿਆ ਤੇ ਕਾਫੀ ਵੱਡੇ ਖੇਤਰ ਨੂੰ ਸੰਭਾਲਣ ਵਾਲੇ ਵਿਸ਼ਲੇਸ਼ਣ ਡਿਵੀਜ਼ਨ ਦੇ ਇੰਚਾਰਜ ਡਿਪਟੀ ਡਾਇਰੈਕਟਰ ਵਜੋਂ ਤਾਇਨਾਤ ਕਰ ਦਿੱਤਾ ਗਿਆ। ਸ਼੍ਰੀਲੰਕਾ ਵੀ ਇਸ ਡਿਵੀਜ਼ਨ ਦੇ ਕਾਰਜ ਖੇਤਰ ਦਾ ਇੱਕ ਮਹੱਤਵਪੂਰਨ ਹਿੱਸਾ ਸੀ। ਇਹ ਉਹ ਸਮਾਂ ਸੀ ਜਦੋਂ ਸ਼੍ਰੀਲੰਕਾ ਤਮਿਲ ਵਿਰੋਧੀ ਦੰਗਿਆਂ ਤੋਂ ਉੱਭਰ ਰਿਹਾ ਸੀ, ਜਿਨ੍ਹਾਂ ਕਰਕੇ 4000 ਤਮਿਲ ਲੋਕਾਂ ਦੀ ਮੌਤ ਹੋ ਗਈ ਸੀ। ਇਹ ਦੰਗੇ 23 ਜੁਲਾਈ 1983 ਨੂੰ Liberation Tigers of Tamil Eelam ਲਿੱਟੇ ਵਜੋਂ ਜਾਫਨਾ ਵਿਖੇ ਘਾਤ ਲਗਾ ਕੇ ਕੀਤੇ ਹਮਲੇ ਵਿੱਚ ਮਾਰੇ ਗਏ 13 ਸ਼੍ਰੀਲੰਕਾਈ ਸੈਨਿਕਾਂ ਦੀ ਮੌਤ ਦੇ ਬਦਲੇ ਵਜੋਂ ਸ਼ੁਰੂ ਹੋਏ ਸਨ। ਅਸਲ ਵਿੱਚ ਇਸ ਝਗੜੇ ਵਿੱਚ ਇੱਕ ਪਾਸੇ ਲਿੱਟੇ LTTE, ਹੋਰ ਸ਼੍ਰੀਲੰਕਾਈ ਤਮਿਲ ਅੱਤਵਾਦੀ ਸਮੂਹਾਂ ਜਿਵੇਂ ਕਿ People's Liberation Organisation of Tamil Eelam PLOTE, Eelam People's Revenue Liberation Front EPRLF, Eelam Revolutionary Organisation of Student EROS ਸਮੂਹਾਂ ਅਤੇ ਦੂਜੇ ਪਾਸੇ ਸ਼੍ਰੀਲੰਕਾ ਦੇ ਸੁਰੱਖਿਆ ਬਲਾਂ ਦੇ ਵਿਚਕਾਰ ਲੰਬੀ ਅਤੇ ਤਿੱਖੀ ਦੁਸ਼ਮਣੀ ਦੀ ਸ਼ੁਰੂਆਤ ਕਰ ਦਿੱਤੀ। ਇੱਕ ਦਿਲਚਸਪ ਘਟਨਾ ਵਾਪਰੀ ਜਿਸ ਬਾਰੇ ਇੱਥੇ ਦੱਸਣ ਦੀ ਲੋੜ ਹੈ। ਨਵੀਂ ਜ਼ਿੰਮੇਵਾਰੀ ਸੰਭਾਲਣ ਤੋਂ ਕੁਝ ਮਹੀਨਿਆਂ ਬਾਅਦ ਇੱਕ ਸਰਕਾਰੀ ਡਿਨਰ ਤੇ ਗੈਰੀ ਉੱਥੇ ਚਲੇ ਆਏ ਜਿੱਥੇ ਮੈਂ ਅਤੇ ਮੇਰੀ ਪਤਨੀ ਖੜ੍ਹੇ ਸਾਂ।
ਮੇਰੀ ਪਤਨੀ ਨੂੰ ਸੰਬੋਧਨ ਹੁੰਦਿਆਂ ਗੈਰੀ ਨੇ ਕਿਹਾ, ਬਾਲੀ, ਕੀ ਤੁਸੀਂ ਜਾਣਦੇ ਹੋ ਕਿ ਤੁਹਾਡਾ ਪਿਆਰਾ ਪਤੀ ਰਾਅ ਦਾ ਭਿੰਡਰਾਂਵਾਲਾ ਹੈ? ਜਿਸ ਦਾ ਬਾਲੀ ਨੇ ਜਵਾਬ ਦਿੱਤਾ, ਮਿਸਟਰ ਸਕਸੈਨਾ, ਮੈਂ ਕਲਪਨਾ ਵੀ ਨਹੀਂ ਕਰ ਸਕਦੀ ਕਿ ਜੀਬੀ, ਮੇਰਾ ਉਪਨਾਮ, ਕੁਝ ਵੀ ਰਾਸ਼ਟਰ ਵਿਰੋਧੀ ਕੰਮ ਕਰ ਸਕਦਾ ਹੈ। ਜਿਸ ਉੱਤੇ ਗੈਰੀ ਨੇ ਵਿਸ਼ੇਸ਼ ਤੌਰ ਤੇ ਟਿੱਪਣੀ ਕੀਤੀ, ਇਹੀ ਤਾਂ ਸਮੱਸਿਆ ਹੈ। ਬਾਲੀ ਨਾਲ ਗੈਰੀ ਦੀ ਗੱਲਬਾਤ ਦੀ ਸੁਰ ਉਸ ਆਦਮੀ ਵਰਗੀ ਸੀ ਜੋ ਆਪਣੇ ਛੋਟੇ ਭਰਾ ਦੀ ਪਤਨੀ ਨੂੰ ਉਸਦੇ ਪਤੀ ਦੇ ਵਿਵਹਾਰ ਬਾਰੇ ਦੱਸ ਰਿਹਾ ਹੋਵੇ ਅਤੇ ਇਹ ਜਾਂ ਤਾਂ ਉਸ ਦੀ ਹਿੰਮਤ ਦੀ ਕਦਰ ਵਿੱਚ ਜਾਂ ਉਸ ਦੀ ਪ੍ਰਤੱਖ ਮੂਰਖਤਾ ਤੇ ਚੜ੍ਹੇ ਗੁੱਸੇ ਵਿੱਚ ਦੱਸਿਆ ਜਾ ਰਿਹਾ ਹੋਵੇ। ਇਸ ਮਾਮਲੇ ਵਿੱਚ ਦੋਵਾਂ ਵਿੱਚੋਂ ਕਿਹੜਾ ਢੁਕਵਾਂ ਸੀ, ਗੈਰੀ ਨੇ ਇਹ ਅੰਦਾਜ਼ਾ ਲਗਾਉਣ ਲਈ ਇਸ ਨੂੰ ਬਾਲੀ ਤੇ ਛੱਡ ਦਿੱਤਾ। ਸਾਡੀ ਸੇਵਾ ਮੁਕਤੀ ਤੋਂ ਬਾਅਦ ਵੀ ਗੈਰੀ ਨਾਲ ਮੇਰੇ ਸਬੰਧ ਸ਼ਾਨਦਾਰ ਰਹੇ, ਪਰ ਅਸੀਂ ਇੱਕ ਦੂਜੇ ਨਾਲ ਬਕਾਇਦਾ ਸੰਪਰਕ ਵਿੱਚ ਨਹੀਂ ਰਹਿ ਸਕੇ। ਰਾਅ ਦੇ ਸਾਬਕਾ ਸਕੱਤਰ ਵਿਕਰਮ ਸੂਦ ਆਪਣੀ ਸੇਵਾ ਮੁਕਤੀ ਤੋਂ ਬਾਅਦ ਗੁਰੂਗ੍ਰਾਮ ਵਿੱਚ ਵਸ ਗਏ ਹਨ। ਅਸੀਂ ਫੋਨ ਤੇ ਗੱਲਬਾਤ ਕਰਕੇ ਅਤੇ ਕਦੇ-ਕਦਾਈਂ ਰਾਤ ਦੇ ਖਾਣੇ ਤੇ ਦੁਪਹਿਰ ਦੇ ਖਾਣੇ ਤੇ ਹੁੰਦੀਆਂ ਮੁਲਾਕਾਤਾਂ ਰਾਹੀਂ ਨਿਯਮਿਤ ਸੰਪਰਕ ਵਿੱਚ ਹਾਂ। ਇਹ ਡਿਨਰ ਵਗੈਰਾ ਦੇ ਪ੍ਰੋਗਰਾਮ ਗੁਰੂਗ੍ਰਾਮ ਵਿੱਚ ਰਹਿਣ ਵਾਲੇ ਸੀਨੀਅਰ ਰਿਟਾਇਰਡ ਅਧਿਕਾਰੀਆਂ ਦੇ ਇੱਕ ਸਮੂਹ ਦੇ ਮੈਂਬਰਾਂ ਦੁਆਰਾ ਆਯੋਜਿਤ ਕੀਤੇ ਜਾਂਦੇ ਹਨ। ਪੱਛਮ ਵਿੱਚ ਸਥਿਤ ਇੱਕ ਮਹੱਤਵਪੂਰਨ ਰਾਅ ਸਟੇਸ਼ਨ ਤੇ ਗੈਰੀ ਨਾਲ ਸੇਵਾਵਾਂ ਦੇਣ ਤੋਂ ਬਾਅਦ ਵਿਕਰਮ ਨੇ ਸੇਵਾ ਮੁਕਤੀ ਤੋਂ ਬਾਅਦ ਵੀ ਗੈਰੀ ਨਾਲ ਬਕਾਇਦਾ ਸੰਪਰਕ ਰੱਖਿਆ ਸੀ। ਵਿਕਰਮ ਉਹਨਾਂ ਬਹੁਤ ਘੱਟ ਵਿਅਕਤੀਆਂ ਵਿੱਚੋਂ ਇੱਕ ਹੈ ਜਿਨ੍ਹਾਂ ਨਾਲ ਮੈਂ ਪੰਜਾਬ ਨਾਲ ਸੰਬੰਧਿਤ 1980 ਦੇ ਦਹਾਕੇ ਦੇ ਆਪਣੇ ਕੁਝ ਤਜਰਬੇ ਸਾਂਝੇ ਕੀਤੇ ਹਨ। ਮੈਂ ਕੁਝ ਸਮੇਂ ਤੋਂ ਗੈਰੀ ਨੂੰ ਮਿਲਣ ਬਾਰੇ ਸੋਚ ਰਿਹਾ ਸੀ ਤਾਂ ਜੋ ਇਸ ਬਾਰੇ ਗੱਲਬਾਤ ਕੀਤੀ ਜਾ ਸਕੇ ਕਿ ਸਤੰਬਰ 1983 ਵਿੱਚ ਨਿਊਯਾਰਕ ਤੋਂ ਵਾਪਸ ਆਉਣ ਤੋਂ ਬਾਅਦ ਮੈਂ ਜੋ ਕੁਝ ਵੀ ਉਸ ਨੂੰ ਕਿਹਾ ਸੀ, ਉਹ ਕਿਉਂ ਕਿਹਾ ਸੀ। ਇਸ ਸੰਦਰਭ ਵਿੱਚ ਮੈਂ ਵਿਕਰਮ ਨੂੰ ਸੁਝਾਅ ਵੀ ਦਿੱਤਾ ਸੀ ਕਿ ਸਾਨੂੰ ਦੋਵਾਂ ਨੂੰ ਇੱਕ ਦਿਨ ਗੈਰੀ ਨਾਲ ਮੁਲਾਕਾਤ ਕਰਨੀ ਚਾਹੀਦੀ ਹੈ ਤਾਂ ਕਿ ਮੈਂ ਗੈਰੀ ਨਾਲ ਆਪਰੇਸ਼ਨ 2 ਦੀ ਜਾਣਕਾਰੀ ਸਾਂਝੀ ਕਰ ਸਕਾਂ। ਬਦਕਿਸਮਤੀ ਨਾਲ ਮੇਰੀ ਪਤਨੀ ਦੀ ਨਾਸਾਜ਼ਗੀ ਕਾਰਨ ਅਜਿਹਾ ਨਹੀਂ ਹੋ ਸਕਿਆ। ਜਦੋਂ ਜਨਵਰੀ 2017 ਵਿੱਚ ਮੇਰੀ ਪਤਨੀ ਦਾ ਦੇਹਾਂਤ ਹੋਇਆ, ਉਸ ਵਕਤ ਗੈਰੀ ਗੋਆ ਵਿੱਚ ਸਨ। ਹਾਲਾਂਕਿ ਉਹ ਖੁਦ ਬਿਮਾਰ ਸਨ, ਪਰ ਉਹਨਾਂ ਨੇ ਬਾਲੀ ਦੇ ਦੇਹਾਂਤ ਤੇ ਹਮਦਰਦੀ ਪ੍ਰਗਟ ਕਰਨ ਲਈ ਮੈਨੂੰ ਫੋਨ ਕੀਤਾ। ਉਹਨਾਂ ਨੇ ਕਿਹਾ ਕਿ ਬਾਲੀ ਨਹੀਂ, ਸਗੋਂ ਉਸ ਵਰਗੇ ਵਿਅਕਤੀਆਂ ਦੇ ਜਾਣ ਦੀ ਵਾਰੀ ਸੀ। ਬਦਕਿਸਮਤੀ ਨਾਲ ਗੈਰੀ ਉਸ ਤੋਂ ਬਾਅਦ ਲੰਮੇ ਸਮੇਂ ਤੱਕ ਨਹੀਂ ਰਹੇ ਅਤੇ ਮੇਰੀ ਪਤਨੀ ਦੇ ਦੇਹਾਂਤ ਤੋਂ ਬਾਅਦ 3 ਮਹੀਨਿਆਂ ਦੇ ਅੰਦਰ ਹੀ ਉਹਨਾਂ ਦਾ ਵੀ ਦੇਹਾਂਤ ਹੋ ਗਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।